ਕਿ ਅੱਠ ਨੌਂ ਸਾਲ ਦੇ ਬੱਚਿਆਂ ਨੇ ਤੇ ਬੱਚੀਆਂ ਨੇ ਆਪਣੇ ਪਿਛਲੇ ਜਨਮ ਦੀ ਸਿਮਰਤੀ ਦੱਸੀ ਤੇ ਬਹੁਤ ਵੱਡੀ ਕਿਤਾਬ ਲਿਖੀ ਹੈ। ਬੜੀ ਮਹਿੰਗੀ ਕਿਤਾਬ, ਉਹਦੀ ਕੀਮਤ ਮੈਂ ਬਾਈ ਸੌ ਲਿਖੀ ਦੇਖੀ, ਬਾਈ ਸੌ ਰੁਪਏ। ਇਹ ਤੇ ਅਰਥੀ ਚੁੱਕਣ ਲੱਗਿਆ ਤੇ ਹਿੱਲਣ ਲੱਗ ਪਏ। ਜ਼ਿੰਦਗੀ ਉਹਨਾਂ ਦੀ ਬਦਲ ਗਈ, ਬਿਲਕੁਲ ਫਕੀਰ ਬਣ ਗਏ। ਮੈਨੂੰ ਕਹਿਣ ਲੱਗੇ, maskeen ji ਬੜਾ ਕੁਝ ਦੇਖ ਲਿਆ ਮੈਂ ਇਸ ਦੇ ਉੱਤੇ ਕੁਝ। ਫਿਰ ਸਾਇੰਟਿਸਟ ਅੱਗੇ ਆਏ ਨੇ, ਸਿਮਰਤੀ ਪਿਛਲੇ ਜਨਮ ਤੱਕ ਵੀ ਚਲੀ ਗਈ। ਭਾਰਤ ਦੇ ਵਿੱਚ ਬਹੁਤ ਸਾਰੀਆਂ ਘਟਨਾਵਾਂ ਘਟਨੀਆਂ ਨੇ ਔਰ ਹੋਰ ਮੁਲਕਾਂ ਦੇ ਵਿੱਚ ਵੀ। ਅੱਠ ਨੌਂ ਸਾਲ ਦੇ ਬੱਚਿਆਂ ਨੇ ਤੇ ਬੱਚੀਆਂ ਨੇ ਆਪਣੇ ਪਿਛਲੇ ਜਨਮ ਦੀ ਸਿਮਰਤੀ ਦੱਸੀ। ਔਰ ਹੈਰਾਨਗੀ ਹੈ, ਡਾਕਟਰ ਸਤਵੰਤ ਕੌਰ ਬੈਂਗਲੌਰ ਦੇ ਵਿੱਚ, ਉਹਨਾਂ ਨੇ ਇਸ ਦੇ ਉੱਤੇ ਬਹੁਤ ਵੱਡੀ ਕਿਤਾਬ ਲਿਖੀ ਹੈ। ਬੜੀ ਮਹਿੰਗੀ ਕਿਤਾਬ, ਉਹਦੀ ਕੀਮਤ ਮੈਂ ਬਾਈ ਸੌ ਲਿਖੀ ਦੇਖੀ, ਬਾਈ ਸੌ ਰੁਪਇਆ ਮੈਨੂੰ ਉਹਨਾਂ ਨੇ ਭੇਟ ਕੀਤੀ ਗੁਰਦੁਆਰੇ 'ਚ। ਇੱਕ ਸੰਸਥਾ ਬਣੀ ਹੋਈ ਹੈ, ਜਿਹੜੇ ਬੰਦੇ ਮਰ ਜਾਂਦੇ ਨੇ ਪਰ ਪੰਜ ਸੱਤ ਘੰਟਿਆਂ ਬਾਅਦ ਫਿਰ ਖੜੇ ਹੋ ਜਾਂਦੇ ਤੇ ਕੁਝ ਦੱਸਣ ਲੱਗ ਪੈਂਦੇ ਨੇ ਪਿਛੋਕੜ ਜੋ ਉਹਨਾਂ ਨਾਲ ਹੋਇਆ। ਡਾਕਟਰਾਂ ਨੇ ਸਰਟੀਫਿਕੇਟ ਦੇ ਦਿੱਤਾ, ਮਰ ਗਏ, ਖਤਮ, ਲੇਕਿਨ ਫਿਰ ਜੀ ਉੱਠੇ। ਇਸ ਤਰ੍ਹਾਂ ਦੀ ਘਟਨਾ ਇੱਕ ਹਲਦਵਾਨੀ 'ਚ ਵੀ ਮੈਂ ਦੇਖੀ ਸੀ। ਬਾਬਾ ਬਿਸ਼ਨ ਸਿੰਘ ਡਰਾਈਵਰ ਸਨ, ਕੰਮਕਾਰ ਛੱਡ ਬੈਠੇ ਸਨ, ਗੁਜ਼ਰ ਗਏ। ਲੇਕਿਨ ਸ਼ਾਮ ਨੂੰ ਜਿਉਂ ਅਰਥੀ ਕੱਢਣ ਲੱਗੇ ਤੇ ਹਿੱਲ ਪਏ। ਇਹ ਤੁਹਾਨੂੰ ਉੱਥੋਂ ਦੀ ਘਟਨਾ ਮੈਂ ਦੱਸਦਾ, ਇਸ ਤਰ੍ਹਾਂ ਦੀ ਬਥੇਰੀਆਂ ਘਟਨਾ ਘਟੀਆਂ। ਜਦ ਹਿਲੇ ਤੇ ਨਾਲ ਦੇ ਸਾਰੇ ਦੰਗ ਰਹਿ ਗਏ। ਇਹ ਤੇ ਅਰਥੀ ਚੁੱਕਣ ਲੱਗੇ ਤੇ ਹਿੱਲਣ ਲੱਗ ਪਏ, ਦਮ ਵੀ ਚੱਲਣ ਲੱਗ ਪਿਆ। ਖੋਲਿਆ ਕਫਨ, ਜ਼ਿੰਦਾ, ਅੱਖਾਂ ਖੁੱਲ ਗਈਆਂ, ਬੈਠ ਗਏ। ਜ਼ਿੰਦਗੀ ਉਹਨਾਂ ਦੀ ਬਦਲ ਗਈ, ਬਿਲਕੁਲ ਫਕੀਰ ਬਣ ਗਏ। ਚੌਵੀ ਘੰਟਿਆਂ 'ਚ ਅੱਠ ਅੱਠ ਨੌ ਨੌ ਘੰਟੇ ਗੁਰਦੁਆਰੇ ਹੀ ਬੈਠੇ ਰਹਿੰਦੇ ਸੀ। ਮੈਨੂੰ ਕਹਿਣ ਲੱਗੇ, maskeen ji ਬੜਾ ਕੁਝ ਦੇਖ ਲਿਆ ਮੈਂ ਥੋੜੇ ਜਿਹਾ ਪੰਜ ਸੱਤ ਘੰਟਿਆਂ 'ਚ। ਮੈਨੂੰ ਵਾਪਸ ਕੀਤਾ ਗਿਆ। ਕਾਠ ਗੋਦਾਮ ਉੱਥੋਂ ਚਾਰ ਮੀਲ ਦੀ ਦੂਰੀ ਤੇ ਇੱਕ ਦੂਜਾ ਹੀ ਇਸੇ ਹੀ ਨਾਂ ਦਾ, ਉਹਦੀ ਡੈਥ ਹੋ ਗਈ, ਉਹ ਮਰ ਗਏ ਅਚਨਚੇਤ ਖੜੇ ਖੜੇ। ਮੈਂ ਕਿਹਾ ਪ੍ਰਕਿਰਤੀ 'ਚ ਇਸ ਤਰ੍ਹਾਂ ਵੀ ਹੋ ਜਾਂਦਾ ਹੈ, ਐਸਾ ਵੀ ਹੋ ਜਾਂਦਾ ਹੈ। ਐਸੇ ਮਨੁੱਖਾਂ ਨੇ ਜੋ ਕੁਝ ਦੱਸਿਆ ਉਸ ਕਿਤਾਬ ਦੇ ਸਭ ਕੁਝ ਇਹੀ ਲਿਖਿਆ। ਉਹਨਾਂ ਨੇ ਸੰਗ੍ਰਹਿ ਕੀਤਾ ਹੈ। ਇਸ ਸੰਸਥਾ ਨੂੰ ਏਡ ਅਮਰੀਕਾ ਤੋਂ ਮਿਲਦੀ ਹੈ। ਉੱਥੋਂ ਦੇ ਸਾਇੰਟਿਸਟ ਜਾਣਨਾ ਚਾਹੁੰਦੇ ਨੇ ਇਹਦੇ 'ਚ ਕਿਤਨੀ ਕੁ ਸੱਚਾਈ ਹੈ ਔਰ ਇਹ ਕੀ ਹੈ, ਇਹ ਵਾਸਤਵਿਕ ਕੀ ਹੈ।
ਗਾਲਬਨ ਪੰਦਰਾਂ ਸੋਲਾਂ ਸਾਲ ਬਹੁਤ ਵੱਡੀ ਘਟਨਾ ਘਟੀ ਕਾਨਪੁਰ ਦੇ, ਔਰ ਇਹ ਤੇ ਚੂੰਕਿ ਪੇਪਰਾਂ 'ਚ ਆ ਗਈ ਲਗਾਤਾਰ। ਕਿਸੇ ਡਾਕਟਰ ਨੇ ਲਖਨਊ ਦੇ ਵਿੱਚ ਆਪਣੀ ਪਤਨੀ ਨੂੰ ਜ਼ਹਿਰ ਦਾ ਟੀਕਾ ਦੇ ਕੇ ਮਾਰ ਦਿੱਤਾ। ਇੱਕ ਘਟਨਾ ਬਕਸੇ 'ਚ ਬੰਦ ਕਰਕੇ ਗੰਗਾ ਸੁੱਟਣ ਦੀ ਕੋਸ਼ਿਸ਼ ਕੀਤੀ ਟ੍ਰੇਨ ਦੇ ਰਾਹੀਂ। ਬਕਸਾ ਜਿਹੜਾ ਸੀ ਉਹ ਕਿਧਰੇ ਕਿਨਾਰੇ ਤੇ ਪਿਆ ਰਹਿ ਗਿਆ, ਨਹੀਂ ਜਮਨਾ ਦੇ ਗਹਿਰੇ ਪਾਣੀ 'ਚ ਗਿਆ, ਗੰਗਾ ਦੇ ਟ੍ਰੇਨ ਉੱਪਰੋਂ ਲੰਘੀ। ਖੈਰ ਚੰਗਾ ਰੋਲਾ ਰੱਪਾ ਪਿਆ, ਮੁਜਰਿਮ ਨਿਰਦੋਸ਼, ਕੋਈ ਸਬੂਤ ਨਹੀਂ, ਕੁਛ ਨਹੀਂ। ਕੋਈ ਗਿਆਰਾਂ ਸਾਲਾਂ ਬਾਅਦ ਇੱਕ ਅੱਠ ਸਾਲ ਦੀ ਬੱਚੀ ਕਹਿਣ ਲੱਗੀ, ਨਾਲ ਕਾਨਪੁਰ ਦੇ ਇੱਕ ਪਿੰਡ 'ਚ ਉਸਦਾ ਜਨਮ ਹੋਇਆ, ਜੋ ਅਖਬਾਰਾਂ 'ਚ ਬੜਾ ਰੌਲਾ ਪਿਆ, ਮੈਂ ਡਾਕਟਰ ਦੀ ਪਤਨੀ ਹਾਂ, ਮੈਨੂੰ ਜ਼ਹਿਰ ਦਾ ਟੀਕਾ ਦੇ ਕੇ ਮਾਰਿਆ, ਉੱਥੇ ਮੇਰੀਆਂ ਇੰਨੀਆਂ ਸਾੜੀਆਂ ਪਈਆਂ ਨੇ, ਇਤਨਾ ਗਹਿਣਾ ਪਿਆ। ਇਹ ਜਿਹੜੇ ਵੱਡੇ ਵੱਡੇ ਅਖਬਾਰ ਫਰੰਟ ਪੇਜ ਦੇ ਉੱਤੇ ਖਬਰ, ਉਸ ਪਿੰਡ ਦੇ 'ਚ ਬੜਾ ਰਸ਼। ਜਿਹੜੀਆਂ ਉਸਨੇ ਸਾਰੀਆਂ ਕਹਾਣੀਆਂ ਤੇ ਸਾਰੀਆਂ ਚੀਜ਼ਾਂ ਦਸੀਆਂ ਬਿਲਕੁਲ ਸਹੀ, ਬਿਲਕੁਲ ਸਹੀ। ਇਸ ਦੇ ਉੱਤੇ ਕੁਝ ਫਿਰ ਸਾਇੰਟਿਸਟ ਅੱਗੇ ਆਏ ਨੇ ਵੀ ਸਿਮਰਤੀ ਪਿਛਲੇ ਜਨਮ ਤੱਕ ਵੀ ਚਲੀ ਗਈ, ਯਾਦ ਪਿਛਲੇ ਜਨਮ ਤੱਕ ਵੀ ਚਲੀ ਗਈ, ਪਰ ਕਮ ਸੇ ਕਮ ਉਹ ਛੇ ਮਹੀਨੇ ਦੱਸਦੀ ਰਹੀ, ਉਸ ਤੋਂ ਬਾਅਦ ਭੁੱਲ ਗਈ। ਕਾਨੂੰਨ ਦੇ ਵਿੱਚ ਐਸੀ ਕੋਈ ਜ਼ਦ ਨਹੀਂ ਕਿ ਅਗਲੇ ਜਨਮ ਦੇ ਵਿੱਚ ਕੋਈ ਕਿਸੇ ਨੂੰ ਮੁਜਰਮ ਹੋਣ ਦਾ ਇਲਜ਼ਾਮ ਲਾਵੇ ਤੇ ਉਸ ਨੂੰ ਸਜ਼ਾ ਦਿੱਤੀ ਜਾਵੇ, ਇਸ ਤਰ੍ਹਾਂ ਦਾ ਕੋਈ ਵਿਧਾਨ ਨਹੀਂ, ਕਾਨੂੰਨ ਨਹੀਂ। ਕਮ ਸੇ ਕਮ ਇੱਕ ਸੌ ਪੰਜ ਬੱਚੇ ਤੇ ਬੱਚੀਆਂ ਜਿਨ੍ਹਾਂ ਨੇ ਆਪਣਾ ਪਿਛੋਕੜ ਦੱਸਿਆ, ਉਸ ਕਿਤਾਬ ਵਿੱਚ ਉਹਨਾਂ ਦਾ ਨਾਮ ਤੇ ਐਡਰੈਸ। ਦੂਰਦਰਸ਼ਨ ਤੇ ਕੋਈ ਇੱਕ ਸਾਲ ਅਨਹੋਣੀ ਨਾਮ ਦਾ ਇੱਕ ਸੀਰੀਅਲ ਚੱਲਦਾ ਰਿਹਾ, ਅਨਹੋਣੀ, ਉਹਦੇ ਚ ਦਿਖਾਉਂਦੇ ਰਹੇ। ਉਸ ਕਿਤਾਬ ਵਿੱਚ ਜੋ ਕੁਝ ਲਿਖਿਆ ਹੋਇਆ ਉਹਦੇ ਆਧਾਰ ਤੇ ਸਭ ਕੁਝ ਦਿਖਾਉਂਦੇ ਰਹੇ। ਫਿਰ ਮਰ ਕੇ ਅੱਠ ਦਸ ਘੰਟਿਆਂ ਬਾਅਦ ਜੋ ਜੀ ਉੱਠੇ ਫਿਰ ਤੇ ਫਿਰ ਦੱਸਦੇ ਨੇ ਕੀ ਕੁਝ ਹੋਇਆ।
ਉਹਨਾਂ ਦੇ ਨਾਮ ਨੇ ਤੇ ਐਡਰੈਸ ਨੇ ਉਸ ਕਿਤਾਬ ਦੇ। ਖੁਸ਼ਕਿਸਮਤੀ ਹੈ, ਇਸ ਦੀ ਲੇਖਕਾ ਇੱਕ ਸਿੱਖ ਬੱਚੀ ਹੈ, ਡਾਕਟਰ ਸਤਵੰਤ ਕੌਰ, ਬੈਂਗਲੌਰ ਦੇ। ਉਹਨੇ ਮੈਨੂੰ ਇਹ ਕਿਤਾਬ ਸੰਗਤ ਦੇ ਵਿੱਚ ਭੇਟ ਕੀਤੀ। ਕਹਿੰਦੇ ਕਿ ਗਿਆਨੀ ਜੀ, ਇਹ ਤੇ ਬਹੁਤ ਵੱਡਾ ਵਿਗਿਆਨ ਹੈ, ਇਹ ਤੇ ਰੱਬ ਦੀ ਬਹੁਤ ਵੱਡੀ ਲੀਲਾ ਹੈ, ਸਿਮਰਤੀ ਦਾ ਕੋਈ ਅਪਾਰ ਅੰਦਾਜ਼ਾ ਨਹੀਂ ਲਾ ਸਕਦਾ। ਮਨੁੱਖ ਦੀ ਜਿਹੜੀ ਸਿਮਰਤੀ ਹੈ, ਅਸੀਂ ਮੰਨਦੇ ਹਾਂ ਅਨੰਤ ਹੈ, ਅਨੰਤ ਹੈ, ਅਨੰਤ ਜਨਮਾਂ ਦੀਆਂ ਅੰਦਰ ਸਿਮਰਤੀਆਂ ਪਈਆਂ। ਹੁਣ ਜਿਹੜੀ ਗੱਲ ਮੈਂ ਕਹਿਣ ਲੱਗਾ ਉਹਨੂੰ ਧਿਆਨ ਨਾਲ ਸੁਣਨਾ। ਸਿਮਰਤੀ ਦੇ ਵਿੱਚ ਦੁੱਖ ਵੀ ਪਿਆ, ਸੁੱਖ ਵੀ ਪਿਆ। ਉਸ ਸਿਮਰਤੀ ਦੇ ਵਿੱਚ ਪਰਿਵਾਰ ਦੀਆਂ ਯਾਦਾਂ ਨੇ, ਪਰਿਵਾਰ ਦੇ ਵਿਛੋੜੇ ਦੀਆਂ ਯਾਦਾਂ। ਉਸ ਸਿਮਰਤੀ ਦੇ ਵਿੱਚ ਧਨ ਦੇ ਮਿਲਣ ਦੀਆਂ ਯਾਦਾਂ ਨੇ ਤੇ ਧਨ ਦੇ ਜਾਣ ਦੀਆਂ ਯਾਦਾਂ ਨੇ, ਦੁੱਖ ਸੁੱਖ ਦੀਆਂ ਯਾਦਾਂ। ਮਿਲੀ ਸੀ ਪ੍ਰਭਤਾ, ਬੜਾ ਸੁੱਖ ਮਿਲਿਆ, ਤੋ ਅੰਦਰ ਸਿਮਰਤੀ ਦਾ ਅੰਗ ਬਣ ਗਈ। ਚਲੀ ਗਈ ਪ੍ਰਭਤਾ ਤੇ ਬੜਾ ਦੁੱਖ ਮਿਲਿਆ, ਸਿਮਰਤੀ ਦਾ ਹਿੱਸਾ ਬਣ ਗਈ। ਇਹ ਸਾਰੀਆਂ ਯਾਦਾਂ ਹਨ। ਉਹਨਾਂ ਨੇ ਮੈਨੂੰ ਦੱਸਿਆ ਇਸ ਸਿਮਰਤੀ ਦੇ ਵਿੱਚ ਪਰਮਾਤਮਾ ਦੀ ਕੋਈ ਯਾਦ ਨਹੀਂ। ਇਹ ਜੋ ਸਿਮਰਤੀਆਂ ਲੱਭੀਆਂ ਨੇ, ਸਿਮਰਤੀ ਦੇ ਗਹਿਰੇ ਤੋਂ ਗਹਿਰੇ ਤਲ ਦੇ ਚ ਵੀ ਚਲੇ ਜਾਈਏ, ਦੁੱਖਾਂ ਦੀ ਯਾਦ ਹੈ, ਸੁੱਖਾਂ ਦੀ ਯਾਦ ਹੈ, ਪਰਮਾਤਮਾ ਦੀ ਯਾਦ ਕੋਈ।
ਇਹ ਸੀ ਭਾਈ ਸਾਹਿਬ ਜੀ ਦੀ ਵਿਚਾਰ। ਵਾਹਿਗੁਰੂ ਜੀ ਕਾ ਖਾਲਸਾ।